Praise the Lord. God bless you all. ਮੈਂ ਖੁਦਾ ਦਾ ਦਾਸ ਪੌਲ ਸੁਖਪਾਲ ਰਾਣਾ ਇੱਕ ਬਹੁਤ ਹੀ ਅਹਿਮ ਮੁੱਦੇ ਤੇ ਮੈਂ ਲਾਈਵ ਆਇਆ। ਇਸ ਸਮੇਂ ਮੈਂ ਪੰਜਾਬ ਵਿੱਚ ਨਹੀਂ ਆ, ਬਾਹਰ ਆ। ਕਿੱਥੇ ਆਏ ਤੋਂ ਨਹੀਂ ਮੈਂ ਅਭੀ ਦੱਸ ਰਿਹਾ। ਸੋ ਅਸੀਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਜੋ ਪ੍ਰਧਾਨ ਜੌਨ ਕੋਟਲੀ, ਉਹਨਾਂ ਨੇ ਮਿਨੋਰਿਟੀ ਕਮਿਸ਼ਨ ਦੇ ਉੱਪਰ ਇੱਕ ਪਟੀਸ਼ਨ ਪਾਈ ਆ। ਤੇ ਉਹਨੂੰ ਲੈ ਕੇ ਕਾਫੀ ਚੀਜ਼ਾਂ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ ਤੇ ਜੌਨ ਕੋਟਲੀ ਪ੍ਰਧਾਨ ਸੁਖਪਾਲ ਰਾਣਾ ਮਿਨਿਸਟਰੀ ਨਾਲ ਜੁੜੀ ਨੇ ਤੇ ਇਸ ਲਈ ਬਹੁਤ ਸਾਰੀਆਂ ਗੱਲਾਂ, ਕਈ ਤਰ੍ਹਾਂ ਦੇ ਵਿਚਾਰ, ਕਈ ਤਰ੍ਹਾਂ ਦੇ ਖਿਆਲ ਲੋਕਾਂ ਦੇ ਮਨਾਂ ਵਿੱਚ ਆ ਰਹੇ ਹੋਣਗੇ। ਤਾਂ ਇਸ ਲਈ ਮੈਂ ਮੁਨਾਸਬ ਸਮਝਿਆ ਕਿ ਮੈਂ ਇਸ ਵਿਸ਼ੇ ਉੱਤੇ ਜ਼ਰੂਰ ਗੱਲਬਾਤ ਕਰਾਂ ਤਾਂ ਕਿ ਲੋਕਾਂ ਨੂੰ ਵੀ ਕਈ ਗੱਲਾਂ ਸਮਝ ਆਉਣ। ਸੋ ਮੈਂ ਜੋ ਪ੍ਰਧਾਨ ਜੌਨ ਕੋਟਲੀ ਨੇ ਪਟੀਸ਼ਨ ਪਾਈ ਆ, ਉਹਨੇ ਕਿਉਂ ਪਾਈ, ਉਹਦੇ ਨਾਲ ਮੈਂ ਸਹਿਮਤ ਹਾਂ ਜਾਂ ਨਹੀਂ, ਤਾਂ ਪੂਰੀ ਵੀਡੀਓ ਨੂੰ ਆਪ ਸੁਣਨਾ, ਬਹੁਤੀ ਲੰਬੀ ਨਹੀਂ ਹੋਏਗੀ, ਤਾਂ ਕਿ ਤੁਸੀਂ ਸਹੀ ਤਰੀਕੇ ਨਾਲ ਉਹਦਾ ਆਨਸਰ ਲੈ ਸਕੋ ਔਰ ਫਿਰ ਹੀ ਆਪਣੇ ਕਮੈਂਟਸ ਕਰਨਾ, ਕਿਉਂਕਿ ਅੱਜ ਕੱਲ੍ਹ ਲੋਕ ਗੱਲ ਨੂੰ ਅਸਲ ਵਿੱਚ ਸਮਝਦੇ ਨਹੀਂ ਤੇ ਉਸ ਤੋਂ ਪਹਿਲਾਂ ਹੀ ਆਪਣੇ ਕੋਈ ਵੀ ਕਮੈਂਟਸ ਵਿੱਚ ਕੁਝ ਵੀ ਬੋਲਣਾ ਸ਼ੁਰੂ ਕਰ ਦਿੰਦੇ ਨੇ। ਸੋ ਅਜੀਜ਼ੋ, ਪਰਮੇਸ਼ਵਰ ਦੇ ਪਿਆਰੇ ਲੋਕੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਜਦੋਂ ਅਚਾਨਕ ਮੈਂ ਸਾਰਾ ਕੁਝ ਦੇਖਿਆ ਤਾਂ ਇੱਕ ਵਾਰ ਤਾਂ ਮੈਂ ਸ਼ੌਕਡ ਜਿਹਾ ਹੋ ਗਿਆ। ਫਿਰ ਮੈਂ ਉਹਨਾਂ ਨਾਲ ਗੱਲ ਕੀਤੀ, ਜੌਨ ਕੋਟਲੀ ਪ੍ਰਧਾਨ ਨਾਲ, ਤੇ ਉਹਨਾਂ ਨਾਲ ਮੈਂ ਕੀ ਗੱਲ ਕੀਤੀ ਔਰ ਉਹਨਾਂ ਨੇ ਮੈਨੂੰ ਕੀ ਆਨਸਰ ਦਿੱਤਾ, ਇਹ ਵੀ ਮੈਂ ਤੁਹਾਨੂੰ ਦੱਸਦਾ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਵੇਂ ਅੱਜ ਕੱਲ੍ਹ ਹੋ ਕੀ ਰਿਹਾ ਆ, ਜਿਵੇਂ ਮੰਨ ਲਓ ਕੋਈ ਵੀ ਕ੍ਰਿਸਚੀਅਨਿਟੀ 'ਚ ਜਾਂ ਕੋਈ ਪ੍ਰਧਾਨ ਜਾਂ ਕੋਈ ਵੀ ਕਿਸੇ ਵੀ ਮੁਕਾਮ ਤੇ ਹੈ ਤੇ ਉਹ ਸਭ ਬੋਲਦਾ ਮੈਂ ਹੀ ਆ ਸਭ ਕੁਝ, ਦੂਸਰਾ ਕੁਝ ਨਹੀਂ ਹੈ। ਇਹ ਇਦਾਂ ਵੀ ਕੁਝ ਚੱਲ ਰਿਹਾ ਨਾ। ਇਸ ਗੱਲ ਨੂੰ ਮੈਂ ਕਿਉਂ ਕਹਿ ਰਿਹਾ, ਇਹਨੂੰ ਹੋਰ ਵੀ ਸੁਣਨਾ ਥੋੜਾ ਧਿਆਨ ਨਾਲ।
ਕਿਉਂਕਿ ਮੈਂ ਜਿਵੇਂ ਕੁਝ ਪ੍ਰਧਾਨਾਂ ਦੀਆਂ ਗੱਲਾਂ ਸੁਣੀਆਂ ਜਾਂ ਕੋਈ ਅਹੁਦੇ ਤੇ ਉਹਨਾਂ ਦੀਆਂ ਗੱਲਾਂ ਸੁਣੀਆਂ, ਉਹਨਾਂ ਨੇ ਬੋਲਿਆ ਕਿ ਮੈਂ ਕਿਸੇ ਦੇ ਵੀ ਕੋਈ ਪੈਸੇ ਨਹੀਂ ਲਏ, ਨਾ ਕੋਈ ਪੈਸੇ ਖਾਧੇ। ਮੈਂ ਸਭ ਕੁਝ ਆਪਣੇ ਘਰੋਂ ਆਪਣੀ ਮਿਹਨਤ ਨਾਲ ਕਮਾ ਕੇ ਤੇ ਆਪਣੇ ਬੱਚਿਆਂ ਦੀ ਮੂੰਹ ਦੀ ਰੋਟੀ ਵੀ ਖੋਹ ਕੇ ਕ੍ਰਿਸਚਨ ਸਮਾਜ ਦੇ ਕੰਮ ਕਰ ਰਿਹਾ। ਲੇਕਿਨ ਮੈਂ ਜਾਣਦਾ ਕਿ ਇਦਾਂ ਨਹੀਂ ਹੈ, ਕਿਉਂਕਿ ਮੈਂ ਖੁਦਾ ਦਾ ਦਾਸ ਹਾਂ ਔਰ ਪਰਮੇਸ਼ਵਰ ਦੇ ਵਚਨ ਨੂੰ ਜਾਣਦਾ। ਤੁਸੀਂ ਬਾਈਬਲ ਵਿੱਚ ਵੀ ਪੜ੍ਹੋਗੇ, ਕੁਰਿੰਥੀਅਸ ਵਿੱਚ, ਤੋਂ ਕੁਰਿੰਥੀਅਸ ਵਿੱਚ ਵੀ ਪੌਲਸ ਕਹਿੰਦਾ, ਕੋਈ ਸਿਪਾਹੀ ਦੀ ਨੌਕਰੀ ਆਪਣੇ ਘਰੋਂ ਖਾ ਕੇ ਕਿੱਦਾਂ ਕਰੇਗਾ? ਤੇ ਉਹ ਕਹਿੰਦਾ ਕੋਈ, ਹਨਾ, ਜਿਹੜੀਆਂ ਭੇਡਾਂ ਨੇ ਉਹਨਾਂ ਦੀ ਚਰਵਾਹੀ ਕਰਦਾ ਆ, ਜਿਹੜੀਆਂ ਅਸਲ ਵਿੱਚ ਜਿਹੜੇ ਜਾਨਵਰ ਨੇ ਉਹਨਾਂ ਦਾ ਪਾਲਣ ਪੋਸ਼ਣ ਕਰਦਾ ਹੈ, ਤੇ ਉਹਨਾਂ ਦਾ ਦੁੱਧ ਨਹੀਂ ਪੀਂਦਾ ਜਾਂ ਉਹ ਤੋਂ ਕੁਝ ਨਹੀਂ ਲੈਂਦਾ। ਤੇ ਪੌਲਸ ਕਹਿੰਦਾ ਇਦਾਂ ਨਹੀਂ ਆ। ਕਹਿੰਦਾ ਜਿਹੜਾ ਵੇਦੀ ਦੀ ਸੇਵਾ ਕਰਦਾ, ਉਹਦਾ ਘਰ ਵੇਦੀ ਤੋਂ ਚੱਲਦਾ, ਤੇ ਜਿਹੜਾ ਰੂਹਾਂ ਨੂੰ ਬਚਾਉਣ ਦੀ, ਸੁਸਮਾਚਾਰ ਦੀ ਰੂਹਾਂ ਨੂੰ ਬਚਾਉਣ ਦੀ ਸੇਵਾ ਕਰਦਾ, ਉਹਦਾ ਘਰ ਉੱਥੋਂ ਚੱਲਦਾ ਹੈ। ਇਹ ਪਰਮੇਸ਼ਰ ਦੇ ਵਚਨ 'ਚ ਲਿਖਿਆ। ਔਰ ਅਸੀਂ ਵੀ ਦੁਨੀਆ ਉੱਤੇ ਜਾਣਦੇ ਹਾਂ ਕਿ ਪੂਰੀ ਦੁਨੀਆ ਉੱਤੇ ਜਿਹੜੇ ਸੇਵਕ ਨੇ, ਜੇ 100% ਜਿੰਨੇ ਵੀ ਸੇਵਕ ਨੇ, ਉਹ 90-95% ਜਿਹੜੇ ਸੇਵਕ ਨੇ ਟੋਟਲੀ ਆਪਣੀ ਸੇਵਾ ਤੋਂ ਹੀ ਆਪਣੇ ਸਿਸਟਮ ਨੂੰ ਚਲਾਉਂਦੇ ਨੇ। ਤੋ ਪਰਮੇਸ਼ਵਰ ਦਾ ਵਚਨ ਇਹ ਇਜਾਜ਼ਤ ਦਿੰਦਾ ਹੈ। ਲੇਕਿਨ ਜਦੋਂ ਪਰਮੇਸ਼ਵਰ ਦਾ ਵਚਨ ਇਜਾਜ਼ਤ ਦਿੰਦਾ ਤੇ ਕੁਝ ਲੋਕ ਆ ਕੇ ਅੱਜ ਇਹ ਜਦੋਂ ਬੋਲਦੇ ਨੇ ਕਿ ਮੈਂ ਕੁਝ ਵੀ ਨਹੀਂ ਲੈਂਦਾ ਸਮਾਜ ਤੋਂ ਤੇ ਮੈਂ ਤੇ ਆਪਣੀ ਘਰੋਂ ਕਰ ਰਿਹਾ, ਤੋ ਘਰੋਂ ਕਿੱਦਾਂ ਕਰੇਗਾ ਕੋਈ? ਹਾਂ, ਸੋ ਮੇਰੇ ਕਹਿਣ ਦਾ ਮਤਲਬ ਘਰੋਂ ਕਿੱਦਾਂ ਕਰੇਗਾ ਕੋਈ, ਹੈ ਨਾ? ਸੋ ਕਹਿਣ ਦਾ ਮਤਲਬ ਔਖਾ ਆ। ਤੋ ਮੇਰੇ ਕਹਿਣ ਦਾ ਮਤਲਬ, ਮੈਂ ਜਦੋਂ ਪ੍ਰਧਾਨ ਜੋਨ ਕੋਟਲੀ ਨਾਲ ਗੱਲ ਕੀਤੀ ਤਾਂ ਉਹ ਕਹਿੰਦਾ ਵੀ ਮੈਂ ਇਕੱਲਾ ਨਹੀਂ ਆ, ਬਹੁਤ ਸਾਰੇ ਕ੍ਰਿਸਚਨਸ ਲੀਡਰ ਨੇ, ਸਮਾਜ ਨੇ ਜਿਹੜੇ ਆਪੱਤੀ ਜਤਾਉਂਦੇ ਨੇ ਇਹਨਾਂ ਦੇ ਕਈ ਵਿਸ਼ਿਆਂ ਤੋਂ, ਤੇ ਇਸ ਲਈ ਅਸੀਂ ਇਹ ਫੈਸਲਾ ਲਿਆ। ਸੋ ਕਹਿਣ ਦਾ ਮਤਲਬ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਜਿਵੇਂ ਮੰਨ ਲਓ ਮੈਂ ਵੀ ਕਈ ਸਾਰੀਆਂ ਵੀਡੀਓ ਸੁਣੀਆਂ ਜਿਹਦੇ ਵਿੱਚ ਬੋਲਦੇ ਨੇ ਕਿ ਕ੍ਰਿਸਚਨਸ ਲੀਡਰਸ ਇਹਨਾਂ ਨੇ ਅੱਜ ਤੱਕ ਕੀ ਕੀਤਾ, ਜੋ ਕੀਤਾ ਸਾਰਾ ਕੁਝ ਐਕਸ਼ਨ ਕਮੇਟੀ ਨੇ ਕੀਤਾ।
ਤੇ ਐਕਸ਼ਨ ਕਮੇਟੀ ਦੇ ਪ੍ਰਧਾਨ ਨੇ ਆ ਕੇ ਦੁਨੀਆ ਨੂੰ ਦੱਸਿਆ ਕਿ ਕੰਮ ਕੀ ਹੁੰਦੇ ਨੇ। ਤੇ ਉਹ ਕਹਿੰਦੇ, ਉਹਨਾਂ ਦਾ ਕਹਿਣਾ ਇਹ ਹੈ ਕਿ ਜਿੰਨੇ ਵੀ ਪੰਜਾਬ ਦੇ ਪੁਰਾਣੇ ਕ੍ਰਿਸਚੀਅਨਸ ਲੀਡਰਸ ਨੇ, ਉਹ ਸਭਨਾਂ ਨੂੰ ਇੱਕ ਹਿਸਾਬ ਦੇ ਨਾਲ ਖੁੱਡੇ ਲਾਇਆ ਜਾ ਰਿਹਾ। ਇਹ ਦੱਸਿਆ ਜਾ ਰਿਹਾ ਵੀ ਇਹਨਾਂ ਨੇ ਅੱਜ ਤੱਕ ਕੁਝ ਵੀ ਨਹੀਂ ਕੀਤਾ। ਸੋ ਮੈਂ ਇਹਦੇ ਵਿੱਚ ਇੱਕ ਪੱਖ ਰੱਖਣਾ ਚਾਹੁੰਦਾ। ਪ੍ਰਧਾਨ ਜੌਨ ਕੋਟਲੀ ਉਦੋਂ ਸਾਡੇ ਚਰਚ ਨਾਲ ਨਹੀਂ ਜੁੜੇ ਹੋਏ, ਤਾਂ ਮੈਨੂੰ ਯਾਦ ਹੈ ਕਿ ਮੇਰੇ ਛੋਟੇ ਬ੍ਰਦਰ ਦੇ ਚਰਚ ਦੇ ਕੋਈ ਮਸਲੇ ਸੀ ਇੱਕ ਦੋ, ਜਿਹੜਾ ਮੇਰਾ ਛੋਟਾ ਬ੍ਰਦਰ ਹੈ, ਤੇ ਉਹਨਾਂ ਨੂੰ ਕਿਸੇ ਨੇ ਇੱਕ ਪ੍ਰਧਾਨ ਨੂੰ ਬੁਲਾਇਆ। ਮੈਨੂੰ ਅਜੇ ਵੀ ਉਹਨਾਂ ਦਾ ਕੋਈ ਨਾਮ ਯਾਦ ਨਹੀਂ ਤੇ ਨਾ ਹੀ ਉਹ ਪੰਜਾਬ ਦੇ ਵਿੱਚ ਕੋਈ ਸੋਸ਼ਲ ਮੀਡੀਆ ਦੇ ਉੱਤੇ ਉਹ ਐਕਟਿਵ ਨੇ। ਤੇ ਸ਼ਾਇਦ ਕ੍ਰਿਸਚੀਅਨਿਟੀ ਦੇ ਵਿੱਚ ਉਹਨਾਂ ਨੂੰ ਜਿਨ੍ਹਾਂ ਨਾਲ ਲਿੰਕ ਹੋਣਗੇ, ਉਹ ਲੋਕ ਤੇ ਜਾਣਦੇ ਹੋਣਗੇ। ਲੇਕਿਨ ਮੈਂ ਜਾਣਦਾ ਕਿ ਉਹਨਾਂ ਨੇ ਜਦੋਂ ਉਹਨਾਂ ਦਾ ਮਸਲਾ ਹੱਲ ਕਰਵਾਇਆ, ਠੀਕ ਹੈ, ਤੇ ਉਹ ਕੋਈ ਸੋਸ਼ਲ ਮੀਡੀਆ ਦੇ ਉੱਤੇ ਨਹੀਂ ਉਹਨਾਂ ਨੇ ਪਾਇਆ। ਤੇ ਉਹ ਮਸਲਾ ਹੱਲ ਕਰਾਉਣ ਵਿੱਚ ਉਹਨੂੰ ਕਈ ਗੇੜੇ ਲੱਗੇ, ਕਾਰਾਂ ਤੇ ਇੱਧਰ ਉੱਧਰ ਜਾਣਾ ਪਿਆ। ਤੇ ਫਿਰ ਮੇਰੇ ਬ੍ਰਦਰ ਨੇ ਜੋ ਉਹਨਾਂ ਦੀ ਬਣਦੀ ਮਿਹਨਤ ਸੀ, ਉਹਨਾਂ ਨੂੰ ਦਿੱਤੀ, ਕਿਉਂਕਿ ਉਹਨਾਂ ਦਾ ਤੇ ਕੰਮ ਅੜਿਆ ਸੀ ਤੇ ਉਹਨਾਂ ਨੂੰ ਤਾਂ ਦੇਣਾ ਪਏਗਾ। ਹੁਣ ਉਹ ਪ੍ਰਧਾਨ ਵੀ, ਕ੍ਰਿਸਚੀਅਨ ਲੀਡਰ ਵੀ ਕਿੱਥੋਂ ਲਿਆਏਗਾ? ਰੋਜ਼ ਦੇ ਖਰਚੇ, ਰੋਟੀ ਪਾਣੀ, ਗੱਡੀਆਂ ਦੇ ਖਰਚੇ ਤੋਂ ਬ੍ਰਦਰ ਦਾ ਤੇ ਕੰਮ ਫਸਿਆ ਸੀ। ਸੋ ਉਹਨਾਂ ਨੇ ਜੋ ਉਹਨਾਂ ਦੀ ਮਿਹਨਤ ਬਣਦੀ ਸੀ, ਖਰਚਾ ਪਾਣੀ ਬਣਦਾ ਸੀ, ਉਹਨਾਂ ਨੂੰ ਦਿੱਤਾ ਤੇ ਉਹ ਜੈਨੂਇਨ ਹੀ ਹੈ, ਠੀਕ ਹੈ। ਇੱਕ ਸਿਕਿਉਰਿਟੀ ਗਾਰਡ ਹੈ ਮੇਰਾ, ਪੁਲਿਸ ਵਾਲਾ, ਤੇ ਉਹ ਵੀ ਮੈਨੂੰ ਦੱਸ ਰਿਹਾ ਸੀ, ਕਹਿੰਦਾ ਵੀ ਅਸੀਂ ਪੁਲਿਸ ਮਹਿਕਮੇ ਵਿੱਚ ਸਾਡੇ ਤੋਂ ਜਿਹੜੇ ਉੱਪਰਲੇ ਅਫਸਰ ਨੇ, ਕਈ ਵਾਰੀ ਸਾਡਾ ਕੋਈ ਕੰਮ ਹੁੰਦਾ, ਸਾਨੂੰ ਖੁਦ ਦੇਣਾ ਪੈਂਦਾ ਕੁਛ, ਕਿਉਂਕਿ ਅਸੀਂ ਜਾਣਦੇ ਸਾਰੀ ਕਰਪਸ਼ਨ ਹੈ ਇੱਥੇ, ਤੇ ਫਿਰ ਕੰਮ ਹੁੰਦੇ ਨੇ। ਸੋ ਮੇਰੇ ਕਹਿਣ ਦਾ ਮਤਲਬ, ਦੁਨੀਆ 'ਚ ਇੰਡੀਆ ਦੇਸ਼ ਹੀ ਇਦਾਂ ਦਾ ਕਿ ਕੋਈ ਵੀ ਕੰਮਾਂ ਦੇ ਵਿੱਚ ਪੈਸੇ ਲੱਗਦੇ ਨੇ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਮੈਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਜਿਹਦੇ ਵਿੱਚ ਨਵੇਂ-ਨਵੇਂ ਪਾਸਟਰ ਜਿਹੜੇ ਉੱਠੇ ਨੇ ਔਰ ਜਿਹੜੇ ਇਹਨਾਂ ਦੇ ਨਾਲ ਜੁੜੇ ਹੋਏ ਲੋਕ ਨੇ, ਮੈਂ ਬੜੀਆਂ ਸਾਰੀਆਂ ਵੀਡੀਓ ਦੇਖ ਕੇ, ਕਹਿੰਦੇ ਅੱਜ ਤੱਕ ਜਿਹੜੀ ਕ੍ਰਿਸਚੀਅਨ ਲੀਡਰ ਸੀ, ਉਹਨਾਂ ਨੇ ਕੀਤਾ ਕੀ? ਇਦਾਂ ਦੀਆਂ ਗੱਲਾਂ ਜਦੋਂ ਕਰਦੇ ਨੇ ਤਾਂ ਉਹਨਾਂ ਦੇ ਮਨਾਂ ਨੂੰ ਕੀ ਪਹੁੰਚਦਾ? ਠੇਸ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹ ਸਾਰੇ ਸੋਸ਼ਲ ਮੀਡੀਆ ਤੇ ਐਕਟਿਵਸ ਨਹੀਂ ਹੈ। ਔਰ ਨਾਲੇ ਅਗਰ ਤੁਸੀਂ ਦੇਖੋਗੇ ਤੇ ਪੂਰੇ ਪੰਜਾਬ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਬਹੁਤ ਸਾਰੇ ਕ੍ਰਿਸਚੀਅਨਸ ਲੀਡਰ ਨੇ, ਕਈ ਪਾਸਟਰ ਉਹਨਾਂ ਨਾਲ ਜੁੜੇ ਨੇ, ਕਈ ਉਹਨਾਂ ਦੀਆਂ ਜਥੇਬੰਦੀਆਂ ਨੇ, ਤੇ ਸ਼ਹਿਰਾਂ ਵਿੱਚ, ਮਹੱਲਿਆਂ ਵਿੱਚ, ਪਿੰਡਾਂ ਦੇ ਵਿੱਚ ਕੋਈ ਨਾ ਕੋਈ ਮਸਲੇ ਚੱਲਦੇ ਰਹਿੰਦੇ ਨੇ। ਲੇਕਿਨ ਉਹ ਸਾਰੇ ਕ੍ਰਿਸਚੀਅਨਸ ਲੀਡਰਸ, ਭਾਵੇਂ ਅੱਜ ਆਪਾਂ ਨਵੇਂ ਉੱਠ ਕੇ ਕਹਿੰਦੇ ਵੀ ਉਹ ਕਰਪਟ ਨੇ, ਉਹਨਾਂ ਨੇ ਪੈਸੇ ਖਾਧੇ ਨੇ, ਫਲਾਨਾ ਢੀਂਗੜਾ, ਪਰ ਕਿਤੇ ਨਾ ਕਿਤੇ ਉਹ ਸਭ ਆਪਣੇ ਕੰਮਾਂ ਦੇ ਵਿੱਚ, ਪ੍ਰਭੂ ਦੀ ਸੇਵਾ ਵਿੱਚ ਲੱਗੇ ਹੋਏ ਨੇ, ਪਰ ਉਹ ਸੋਸ਼ਲ ਮੀਡੀਆ ਤੇ ਐਕਟਿਵ ਨਹੀਂ ਹੈ।
ਤੋ ਐਕਟਿਵ ਨਹੀਂ ਹੈ। ਤੋ ਮੇਰੇ ਕਹਿਣ ਦਾ ਮਤਲਬ ਕਿ ਅੱਜ ਸਾਨੂੰ ਇਦਾਂ ਉੱਠ ਕੇ ਨਹੀਂ ਬੋਲਣਾ ਚਾਹੀਦਾ ਕਿ ਇਹਨਾਂ ਨੇ ਕੀਤਾ ਕੀ, ਜੋ ਕੁਝ ਕੀਤਾ ਅੱਜ ਇਸ ਕਮੇਟੀ ਜਿਹੜੀ ਬਣੀ ਆ, ਸਾਰਾ ਕੁਝ ਇਹਨਾਂ ਨੇ ਕੀਤਾ ਆ, ਇਹਨਾਂ ਨੇ ਦੱਸਿਆ ਲੋਕਾਂ ਨੂੰ ਕੰਮ ਕਰਨ ਦਾ ਤਰੀਕਾ ਕੀ ਆ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਸੋਸ਼ਲ ਮੀਡੀਆ ਤੇ ਐਕਟਿਵ ਨੇ, ਕੋਈ ਵੀ ਕਿਤੇ ਵੀ ਜਾਂਦੇ ਨੇ, ਕੋਈ ਵੀ ਮਸਲੇ ਲੋਕਾਂ ਦੇ ਹੱਲ ਹੁੰਦੇ ਨੇ, ਤਾਂ ਉਹਨਾਂ ਨੂੰ ਇੰਨਾ ਜ਼ਿਆਦਾ ਸੋਸ਼ਲ ਮੀਡੀਆ ਤੇ ਹਾਈਲਾਈਟ ਕੀਤਾ ਜਾ ਰਿਹਾ, ਜਿਹਦੇ ਨਾਲ ਲੋਕਾਂ ਦੀਆਂ ਅੱਖਾਂ ਵਿੱਚ ਨਜ਼ਰ ਆ ਰਹੇ ਨੇ। ਲੇਕਿਨ ਮੈਂ ਇੰਨਾ ਜਾਣਦਾ ਕਿ ਪੰਜਾਬ ਦੀ ਪੂਰੀ ਕ੍ਰਿਸਚੀਅਨ ਲੀਡਰਸ਼ਿਪ ਜਿੱਥੇ ਜਿੱਥੇ ਵੀ ਹੈਗੇ ਨੇ, ਜਿੰਨੇ ਵੀ ਉਹਨਾਂ ਦੇ ਕੋਲ ਪਾਵਰ ਆ, ਜਿੰਨਾ ਉਹਨਾਂ ਦੀ ਹਿੰਮਤ ਆ ਜਾਂ ਜਿੰਨਾ ਵੀ ਉਹ ਕਰ ਸਕਦੇ ਨੇ, ਸਭ ਕਰ ਰਹੇ ਨੇ ਪ੍ਰਭੂ ਦੇ ਲਈ, ਸੇਵਕਾਂ ਦੇ ਲਈ, ਨਾਲ ਮਿਲ ਜੁਲ ਕੇ ਕੋਈ ਨਾ ਕੋਈ ਮਸਲਿਆਂ ਵਿੱਚ ਸਾਰੇ ਮਸਲੇ ਹੱਲ ਕਿਤੇ ਇੱਕੋ ਹੀ ਕਮੇਟੀ ਥੋੜ੍ਹੀ ਕਰ ਰਹੀ ਹੈ। ਸੋ ਮੇਰੇ ਕਹਿਣ ਦਾ ਮਤਲਬ ਅੱਜ ਮੈਂ ਇਸ ਪੱਖ ਨੂੰ ਰੱਖਣਾ ਚਾਹੁੰਦਾ ਸੀ, ਲੇਕਿਨ ਹੁਣ ਮੈਂ ਅਸਲੀ ਮੁੱਦੇ ਤੇ ਆਨਾ ਕਿ ਜੋ ਪਟੀਸ਼ਨ ਪਾਈ ਗਈ ਹੈ, ਉਹਦਾ ਮੈਂ ਆਨਸਰ ਦੇਣਾ ਚਾਹੁੰਦਾ ਤੁਹਾਨੂੰ। ਇਹਨੂੰ ਪੂਰਾ ਜ਼ਰੂਰ ਸੁਣਨਾ। ਤੋ ਮੇਰੇ ਕਹਿਣ ਦਾ ਮਤਲਬ ਜੌਨ ਕੋਟਲੀ ਪ੍ਰਧਾਨ, ਹੁਣ ਜਿਵੇਂ ਮੰਨ ਲਓ ਕਈਆਂ ਨੇ ਕਹਿਤਾ ਜੀ ਅਸੀਂ ਤੇ ਆਪਣੇ ਬੱਚਿਆਂ ਦੇ ਮੂੰਹ ਦੀ ਰੋਟੀ ਵੀ ਖੋਹ ਕੇ ਕ੍ਰਿਸਚਨ ਸਮਾਜ ਦੀ ਸੇਵਾ ਚ ਲਾਤੀ ਆ। ਮੈਂ ਜਾਣਦਾ ਇਦਾਂ ਨਹੀਂ ਆ। ਸਾਨੂੰ ਆਪਣੇ ਲੋਕਾਂ ਦੇ ਸਾਹਮਣੇ ਇਦਾਂ ਦੀਆਂ ਗੱਲਾਂ ਕਰਕੇ ਮੈਂ ਸਮਝਦਾ ਵੀ ਫਿਰ ਆਪਾਂ ਉਹਨਾਂ ਨੂੰ, ਮੈਂ ਜੇ ਸ਼ਬਦ ਯੂਜ਼ ਕਰੂੰਗਾ ਤਾਂ ਕਈਆਂ ਨੂੰ ਚੰਗੇ ਨਹੀਂ ਲੱਗਣਗੇ। ਤਾਂ ਫਿਰ ਮੈਂ ਬਸ ਇੰਨਾ ਕਹਿਣਾ ਚਾਹੂੰਗਾ ਕਿ ਇਦਾਂ ਦੀਆਂ ਗੱਲਾਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਹੁਣ ਜੌਨ ਕੋਟਲੀ ਪ੍ਰਧਾਨ ਨੂੰ ਮੇਰੇ ਸਾਹਮਣੇ ਮੈਂ 100 ਕੁ ਪਾਸਟਰ, 100 ਪਾਸਟਰ ਦੇ ਮਸਲੇ ਸੀ ਕਿਸੇ ਸ਼ਹਿਰ ਦੇ, ਕਿਸੇ ਸ਼ਹਿਰ ਦੇ, ਬਈ ਉਹਨਾਂ ਨੂੰ ਮੈਂ ਸਪੋਰਟ ਕਰਦਾ ਆ। ਜਦੋਂ ਵੀ ਭੇਜਦਾ, ਉਹਨਾਂ ਦੇ ਗੱਡੀਆਂ ਦਾ ਖਰਚਾ ਲੱਗਦਾ, ਤੇਲ ਲੱਗਦਾ, ਬੰਦਿਆਂ ਦਾ ਰੋਟੀ ਪਾਣੀ ਦਾ ਖਰਚਾ ਲੱਗਦਾ। ਉਹ ਸਾਰਾ ਪੇ ਕਰਾਂਗੇ ਤੇ ਫਿਰ ਹੀ ਉਹ ਕਰ ਪਾਏਗਾ, ਨਹੀਂ ਤੇ ਨਹੀਂ ਕਰ ਪਾਏਗਾ। ਉਹਦੇ ਕੋਲ ਕਿੱਥੋਂ ਆਏਗਾ? ਔਰ ਕਿਸੇ ਵੀ ਪ੍ਰਧਾਨ ਕੋਲ ਕੋਈ ਵੀ ਇਸ ਤਰ੍ਹਾਂ ਦਾ ਕੋਈ ਸੋਰਸਸ ਨਹੀਂ ਗਾ ਕਿ ਉਹ ਜਾਂ ਜਾਵੇ, ਦਿਹਾੜੀ ਲਾਵੇ, ਆਪਣਾ ਕੰਮ ਕਰੇ ਤੇ ਫਿਰ ਆਪਣੀ ਸੇਵਾ ਕਰੇ। ਤੇ ਇਹੋ ਜਿਹੇ ਦਿਹਾੜੀ ਲਾਉਣ ਵਾਲੇ ਬੰਦੇ ਨੂੰ ਸਰਕਾਰਾਂ ਜਾਂ ਪ੍ਰਸ਼ਾਸਨ ਪੁੱਛਦਾ ਵੀ ਨਹੀਂ ਹੈ ਨਾ। ਉਹਦਾ ਇੱਕ ਰੋਬ ਵੀ ਹੋਣਾ ਚਾਹੀਦਾ, ਇੱਕ ਉਹਦਾ ਲੈਵਲ ਵੀ ਹੋਣਾ ਚਾਹੀਦਾ। ਸੋ ਕਹਿਣ ਦਾ ਮਤਲਬ, ਕੋਈ ਵੀ ਪ੍ਰਧਾਨ ਕਿਸੇ ਮਿਨਿਸਟਰੀ ਨਾਲ ਜੁੜਿਆ ਤੇ ਮਿਨਿਸਟਰੀ ਉਹਨੂੰ ਸਪੋਰਟ ਕਰੇਗੀ ਤਾਂ ਕੰਮ ਕਰ ਪਾਏਗਾ, ਨਹੀਂ ਤਾਂ ਨਹੀਂ। ਅਸੀਂ ਵੀ ਆਪਣੇ ਪ੍ਰਧਾਨ ਨੂੰ ਸਪੋਰਟ ਕਰਦੇ ਹਾਂ, ਤਦੇ ਹੀ ਉਹ ਕੰਮ ਕਰ ਪਾ ਰਿਹਾ ਆ। ਸੋ ਹੁਣ ਲਾਸਟ ਵਿੱਚ ਜਦੋਂ ਵੀ ਇਹ ਵੀਡੀਓ ਸੁਣਨਗੇ ਤੇ ਮੇਨ ਮੁੱਦੇ ਤੇ ਲੋਕ ਪੁੱਛਣਗੇ ਕਿ ਤੁਸੀਂ ਦੱਸੋ ਵੀ ਇਹ ਜੋ ਵੀ ਪਟੀਸ਼ਨ ਪਾਈ ਗਈ ਹੈ ਪ੍ਰਧਾਨ ਜੌਨ ਕੋਟਲੀ ਵੱਲੋਂ, ਕੀ ਸਹੀ ਹੈ ਜਾਂ ਗਲਤ ਹੈ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਮੈਂ ਜ਼ਰੂਰ ਉਹਨਾਂ ਨੂੰ ਕਿਹਾ ਹੈ ਵੀ ਤੁਸੀਂ ਇਸ ਤਰ੍ਹਾਂ ਕਿਉਂ ਕੀਤਾ, ਆਪਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਤੋ ਉਹਨਾਂ ਨੇ ਕਿਹਾ, ਮੈਂ ਇਕੱਲਾ ਨਹੀਂ ਆ, ਬਹੁਤ ਸਾਰੇ ਹੋਰ ਵੀ ਸਮਾਜ ਆ, ਕ੍ਰਿਸਚੀਅਨ ਲੀਡਰਸ਼ਿਪ ਨੇ, ਸਭ ਇਸ ਵਿੱਚ ਸਹਿਮਤ ਨੇ। ਸੋ ਮੇਰੇ ਕਹਿਣ ਦਾ ਮਤਲਬ, ਮੈਂ ਲਾਸਟ ਵਿੱਚ ਬਸ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਅਸੀਂ ਸਾਰੇ ਇੱਕ ਹਾਂ, ਮਸੀਹ ਦੀ ਦੇਹ ਹਾਂ। ਤੇ ਮੈਂ ਇਸ ਜੌਨ ਕੋਟਲੀ ਪ੍ਰਧਾਨ ਦੇ ਜੋ ਉਹਨਾਂ ਨੇ ਪਟੀਸ਼ਨ ਪਾਈ, ਉਹਦੇ ਨਾਲ ਬਿਲਕੁਲ ਵੀ ਸਹਿਮਤ ਨਹੀਂ ਹਾਂ। ਉਹਨਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਸੋ ਮੇਰਾ ਤਾਂ ਜੋ ਓਪੀਨੀਅਨ ਮੈਂ ਤੁਹਾਡੇ ਸਾਹਮਣੇ ਰੱਖ ਦਿੱਤਾ ਔਰ ਨਾਲ ਹੀ ਮੈਂ ਤੁਹਾਨੂੰ ਬਹੁਤ ਸਾਰੀਆਂ ਹੋਰ ਵੀ ਗੱਲਾਂ ਦੱਸ ਦਿੱਤੀਆਂ ਕਿ ਕਿਤੇ ਨਾ ਕਿਤੇ ਅਗਰ ਅਸੀਂ ਆਪਣੀ ਇੰਨੀ ਪੁਰਾਣੀ ਕ੍ਰਿਸਚੀਅਨ ਲੀਡਰਸ਼ਿਪ ਜੇ ਦੇਖੀਏ ਤਾਂ ਗਲੋਬਲ ਐਕਸ਼ਨ ਕਮੇਟੀ ਦੇ ਪ੍ਰਧਾਨ ਤੋਂ ਅੱਜ 4-5 ਸਾਲ ਤੋਂ ਐਕਟਿਵ ਨੇ, ਤਾਂ ਇੰਨੇ ਸਾਲਾਂ ਤੋਂ ਇੰਨੇ ਕ੍ਰਿਸਚੀਅਨਸ ਲੀਡਰਸ ਜੇਲ੍ਹਾਂ ਵੀ ਕੱਟ ਆਏ ਨੇ, ਇੰਨੇ ਮਸਲੇ ਹੱਲ ਕਰਾਂਦੇ ਆ ਰਹੇ ਨੇ, ਤੇ ਅਗਰ ਆਪਾਂ ਕਹੀਏ ਉਹਨਾਂ ਨੇ ਅੱਜ ਤੱਕ ਕੀਤਾ ਕੀ? ਚਲੋ ਅਸੀਂ ਕਹਿੰਦੇ ਹਾਂ ਵੀ ਪਰਮੇਸ਼ਵਰ ਨੇ, ਪ੍ਰਭੂ ਨੇ ਅੱਜ ਜਲਦੀ ਇਹਨਾਂ ਨੂੰ ਕਿਸੇ ਮੁਕਾਮ ਤੇ ਖੜਾ ਕੀਤਾ ਤੇ ਦੁਨੀਆ ਦੇ ਸਾਹਮਣੇ ਨੇ ਤੇ ਕਿਸੇ ਪੋਸਟ ਦੇ ਉੱਤੇ ਨੇ ਤੇ ਹੋਰ ਅੱਛੇ ਕੰਮ ਕਰਨ ਸਮਾਜ ਲਈ। ਲੇਕਿਨ ਨਾਲ ਨਾਲ ਚਾਹੀਦਾ ਇਹਨਾਂ ਨੂੰ ਕਿ ਸਾਰੀ ਲੀਡਰਸ਼ਿਪ ਨਾਲ ਵੀ ਮੀਟਿੰਗਸ ਕਰਨ, ਪੁਰਾਣੇ ਸਾਰਿਆਂ ਦੇ ਨਾਲ, ਔਰ ਉਹਨਾਂ ਨੂੰ ਵੀ ਬੋਲਣ ਕਿ ਦੇਖੋ, ਮੈਨੂੰ ਤੁਹਾਡਾ ਸਭ ਦਾ ਸਾਥ ਚਾਹੀਦਾ ਹੈ। ਤੇ ਸਾਨੂੰ ਸਾਰਿਆਂ ਨੂੰ, ਅਸੀਂ ਸਭ ਇੱਕ ਹਾਂ, ਪਰਮੇਸ਼ਵਰ ਦੇ ਲੋਕ, ਸਾਨੂੰ ਮਿਲ ਗਿਲ ਕੇ ਹੀ ਪਰਮੇਸ਼ਵਰ ਦੇ ਕੰਮਾਂ 'ਚ ਰਹਿਣਾ ਚਾਹੀਦਾ ਹੈ, ਕਿਉਂਕਿ ਆਪਸ ਵਿੱਚ ਕੁਝ ਵੀ ਆਪਾਂ ਕਰਦੇ ਹਾਂ ਤੇ ਅਨਜਾਤੀਆਂ ਲਈ ਮਜ਼ਾਕ ਦਾ ਪਾਤਰ ਬਣਾਂਗੇ। ਸੋ ਮੈਂ ਆਪਣਾ ਓਪੀਨੀਅਨ ਤੁਹਾਨੂੰ ਦੱਸ ਚੁੱਕਾ ਔਰ ਲਾਸਟ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਫਿਰ ਤੋਂ ਇੱਕ ਵਾਰੀ ਕਿ ਮੈਂ ਉਹਨਾਂ ਦੇ ਉਸ ਫੈਸਲੇ ਨਾਲ ਸਹਿਮਤ ਨਹੀਂ ਹਾਂ। ਬਾਕੀ ਜੋ ਵੀ ਕਿਸੇ ਦੇ ਵਿਚਾਰ ਨੇ, ਜੋ ਵੀ ਕੋਈ ਸੋਚਦਾ ਸੋਚੇ, ਕਿਉਂਕਿ ਮੈਂ ਤਾਂ ਹਮੇਸ਼ਾ ਆਪਣੀ ਜ਼ਿੰਦਗੀ ਨੂੰ ਖੁਦਾ ਦੇ ਸਾਹਮਣੇ ਰੱਖ ਕੇ ਜੀਂਦਾ ਆ ਰਿਹਾ ਹਾਂ ਔਰ ਹਮੇਸ਼ਾ ਉਹਦੇ ਸਾਹਮਣੇ ਇੱਕ ਪਿਓਰ ਜ਼ਿੰਦਗੀ ਨੂੰ ਜੀਵਾਂਗਾ, ਤਦੇ ਉਹਦਾ ਮਕਸਦ, ਉਹਦੇ ਰਾਜ ਦਾ ਮਕਸਦ ਪੂਰਾ ਹੋਏਗਾ, ਵਰਨਾ ਤਾਂ ਗੜਬੜ ਹੋਏਗੀ। ਸੋ ਪਰਮੇਸ਼ਵਰ ਤੁਹਾਨੂੰ ਸਾਰਿਆਂ ਨੂੰ ਬੜੀ ਬਰਕਤ ਦੇਵੇ। ਖੁਦਾ ਦਾ ਇਹ ਮੈਸੇਜ, ਇਹ ਗੱਲਾਂ ਤੁਹਾਡੇ ਜੀਵਨ ਨੂੰ ਕਲੈਰਿਟੀ ਦੇਣ ਔਰ ਤੁਸੀਂ ਪ੍ਰਭੂ ਵਿੱਚ ਵਧਦੇ ਰਹੋ ਔਰ ਉਹਦੀ ਇੱਛਾ 'ਚ ਚੱਲਦੇ ਰਹੋ ਔਰ ਤੁਹਾਡੇ ਘਰਾਂ ਤੇ ਸ਼ਾਂਤੀ ਰਵੇ, ਪਰਿਵਾਰਾਂ ਤੇ, ਮਨਾਂ ਤੇ, ਯੀਸ਼ੂ ਮਸੀਹ ਦੇ ਨਾਮ 'ਚ। Amen, amen, amen.